ਸਾਡੇ ਸੀਨੀਅਰ ਅਫਸਰਾਂ ਸਾਹਿਬ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੇਡੋਂ ਸਾਡੀ ਹੱਦ ਤੋਂ ਲੈ ਕੇ ਨੀਲੋਂ ਸਾਡੀ ਜਿਹੜੀ ਹੱਦ ਪੈਂਦੀ ਹੈ, ਉੱਥੇ ਤੱਕ ਇਹ ਰੋਡ ਕਵਰ ਕਰੂਗੀ। ਇਹਦੇ ਵਿੱਚ ਇੱਕ ਐਨ ਜੀ ਓ ਨੇ ਸਾਹਿਬਾਨ ਨੇ ਅਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਹੈ ਅਤੇ ਦੋ ਜਵਾਨ ਹੋਰ ਨੇ। ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨ ਜੀ ਓ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ। ਸਾਰਿਆਂ ਤੋਂ ਜਿਹੜੀ ਵਧੀਆ ਗੱਲ ਹੈ ਇਸ ਗੱਡੀ ਦੀ, ਇਹਦੇ ਵਿੱਚ ਫਸਟ ਏਡ ਜਿਹੜੀ ਕਿੱਟ ਹੈ ਉਹ ਵੀ ਪ੍ਰੋਪਰ ਹੈ ਅਤੇ ਰਿਸਪੋਂਸ ਟਾਈਮ ਵੀ ਜਿਹੜਾ ਹੈ, ਇਹਦੇ ਵਿੱਚ ਕੈਮਰਾ ਸਾਡੇ ਔਨਲਾਈਨ ਹੈ ਸਾਰਾ ਗੱਡੀ ਦੇ ਵਿੱਚ ਹੀ। ਜੇ ਸੀਨ 'ਤੇ ਵੀ ਜਾਣਗੇ, ਸਾਰੀਆਂ ਚੀਜ਼ਾਂ ਉਹ ਰਿਕਾਰਡ ਹੋਣਗੀਆਂ। ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ, ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਜੇ ਕਿਤੇ ਰੋਡ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ, ਕਿਹੜਾ ਨੰਬਰ ਤੇ ਬੁਲਾ ਸਕਦਾ?
ਜਿਹੜਾ ਮਰਜ਼ੀ ਇੱਕ ਸੌ ਬਾਰਾਂ 'ਤੇ ਕਾਲ ਆਉਂਦੀ ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਇਮੀਡੀਏਟਲੀ।
ਇੱਕ ਸੌ ਬਾਰਾਂ ਜੀ।
ਜੇ ਥਾਣੇ ਵੀ ਫੋਨ ਕਰੋਗੇ ਤਾਂ ਇਮੀਡੀਏਟਲੀ ਵਿਦਨ ਨੋ ਟਾਈਮ ਜਿਹੜਾ ਉੱਥੇ ਇਹ ਸਾਡੀ ਗੱਡੀ ਰਿਪੋਰਟ ਕਰੂ।
ਹਾਂਜੀ,
ਕਿੰਨੇ ਮੈਂਬਰ ਹੁੰਦੇ ਆ ਜੀ ਨਾਲ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਐਨ ਜੀ ਓ ਹੋਊਗਾ ਆਪਣਾ ਥਾਣੇਦਾਰ ਸਾਹਿਬ ਅਤੇ ਸਵੇਰ ਦੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਅਤੇ ਦੋ ਜਵਾਨ ਹੋਣਗੇ।
ਚੌਵੀ ਘੰਟੇ
ਔਰ ਹਾਂ, ਚੌਵੀ ਘੰਟੇ ਰਹੂਗੀ ਅਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨ ਜੀ ਓ ਅਤੇ ਤਿੰਨ ਜਵਾਨ ਹੋਣਗੇ।
ਤੇ ਜਿਹੜੇ ਐਕਸੀਡੈਂਟ 'ਚ ਮੁੱਢਲੀ ਸਹਾਇਤਾ ਹੁੰਦੀ ਹੈ, ਕਿਹੜੀ ਕਿਹੜੀ ਸਹਾਇਤਾ ਦਿੱਤੀ ਜਾਣਗੇ ਉਹਨਾਂ ਵੱਲੋਂ?
ਫਸਟ ਏਡ ਜਿਹੜੀ ਫਸਟ ਏਡ ਜਿੰਨੀ ਵੀ ਹੈ, ਸਾਡੇ ਕੋਲ ਫਸਟ ਏਡ ਕਿੱਟ ਹੈ, ਇਹਨਾਂ ਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਸਾਡੀ।
ਠੀਕ ਹੈ ਜੀ।
ਉਹ ਜਿਹੜੀ ਵੀ ਮੌਕੇ 'ਤੇ ਜਿੰਨੀ ਵੀ ਦੇ ਸਕਣਗੇ ਫਸਟ ਏਡ, ਉਹ ਬਿਲਕੁਲ ਦਿੱਤੀ ਜਾਊਗੀ ਅਤੇ ਉਹ ਤੋਂ ਬਾਅਦ ਇਮੀਡੀਏਟਲੀ ਹਸਪਤਾਲ ਲੈ ਜਾਏਗਾ।
ਸਰ, ਆਪਣੇ ਨਾ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ ਤੇ ਗੱਡੀ ਦਸ ਪੰਦਰਾਂ ਦਸ ਮਿੰਟ 'ਚ ਉੱਥੇ ਪਹੁੰਚ ਜੂਗੀ ਤੇ ਉਹ ਤੋਂ ਬਾਅਦ ਸਾਡੇ ਕੋਲ ਫਸਟ ਏਡ ਵੀ ਹੈ ਜੀ। ਮੌਕੇ 'ਤੇ ਅਸੀਂ ਜੋ ਵੀ ਸੱਟ ਫੇਟ ਵੱਜੀ ਆ, ਉਹਦਾ ਫਸਟ ਏਡ ਕਰਾਂਗੇ ਜੀ। ਬਾਕੀ ਜੇ ਹਸਪਤਾਲ ਪਹੁੰਚਣ ਤੇ ਹਸਪਤਾਲ ਪਹੁੰਚਾਵਾਂਗੇ ਜੀ।
ਗੱਡੀ ਵਿੱਚ ਕਿੰਨੇ ਮੈਂਬਰ ਹੋਣਗੇ ਜੀ?
ਗੱਡੀ ਦੇ ਵਿੱਚ ਜੀ ਚਾਰ ਮੈਂਬਰ ਹੋਣਗੇ ਇੱਕ ਸ਼ਿਫਟ ਦੇ ਵਿੱਚ, ਇੱਕ ਐਨ ਜੀ ਓ, ਤਿੰਨ ਕਾਂਸਟੇਬਲ ਜੀ। ਇਹ ਇਸੇ ਇਸੇ- ਇਸੇ ਤਰ੍ਹਾਂ ਹੀ ਰਾਤ ਨੂੰ ਹੈ ਜੀ।
ਸੀ ਪੀ ਆਰ ਦੀ ਤੁਹਾਨੂੰ ਸਿਖਲਾਈ ਦਿੱਤੀ ਗਈ ਹੈ ਜੀ?
ਹਾਂਜੀ, ਇਹਦੇ ਬਾਰੇ ਸਪੈਸ਼ਲ ਸਿਖਲਾਈ ਦਿੱਤੀ ਗਈ ਆ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਤੇ ਦੱਸਿਆ ਗਿਆ ਫਸਟ ਏਡ ਬਾਰੇ ਵੀ ਕਿਵੇਂ ਇਹਦਾ ਇਲਾਜ ਕਰਨਾ, ਕਿਵੇਂ ਪ- ਮੱਲ੍ਹਮ ਪੱਟੀ ਕਰਨੀ ਆ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਟ੍ਰੇਨਿੰਗ।
ਇਹ 'ਚ ਆਕਸੀਜਨ ਵਗੈਰਾ ਫਸਟ ਏਡ 'ਚ ਹੁੰਦੀ ਹੈ ਆਪਣੇ ਕੋਲ ਜੀ?
ਨਹੀਂ, ਸਾਡੇ ਕੋਲ ਆਕਸੀਜਨ ਨਹੀਂ ਹੈਗੀ ਜੀ। ਆਕਸੀਜਨ ਹਸਪਤਾਲ ਦੇ ਵਿੱਚ ਮਿਲੂਗੀ ਜੀ ਤੇ ਉੱਥੇ ਅਸੀਂ ਦਾਖਲ ਕਰਾਵਾਂਗੇ ਜਾ ਕੇ।
ਫਸਟ ਏਡ ਤੋਂ ਇਲਾਵਾ ਇਹਦੀ ਹੋਰ ਕੋਈ ਸਹੂਲਤ ਨਹੀਂ?
ਹੋਰ ਸਹੂਲਤ ਜੀ, ਜਿਵੇਂ ਰੋਡ ਤੇ ਕੋਈ ਵਹੀਕਲ ਖੜਾ ਜੀ, ਉਹਨੂੰ ਸਾਈਡ ਤੇ ਕਰਾਉਣਾ ਜੀ ਤੇ ਕੋਈ ਕਰੇਨ ਵਗੈਰਾ ਬੁਲਾ ਕੇ ਜਾਂ ਅ- ਜਿੱਥੇ ਜਿੰਨੀ ਕੁ ਸਹਾਇਤਾ ਹੋ ਸਕੀ ਅਸੀਂ ਆਪਣੇ ਪੱਲਿਓਂ ਵੀ ਕਰਾਂਗੇ ਤੇ ਸਾਡੀ ਇਹ ਮੁੱਢਲਾ ਫਰਜ਼ ਹੈ ਜੀ।